ਇਹ ਫਾਟ ਵੀ ਬਹੁਤ ਬੜੀ ਲੰਬੀ ਫਾਟ ਲੈ ਕੇ ਜਾਂਦਾ ਇਹ। ਮੈਂ ਦਿਖਾਉਣਾ ਤੁਹਾਨੂੰ ਫਾਟ ਇਹਦੀ, ਦੋ ਮਿੰਟ ਰੁਕ ਜਾਓ। ਇਹ ਇਹਨੂੰ ਕਰ ਲਿਓ ਡਾਊਨ, ਲੋਅਰ ਕਲਟੀਵੇਟਰ, ਠੀਕ ਹੈ। ਤੇ ਆਹ ਦੇਖਿਓ ਹੁਣ ਇਹਦੀ ਫਾਟ ਦੇਖਿਓ, ਤੇ ਹਾਈਲੀ ਕਲਟੀਵੇਟਰ, ਐਡੀ ਫਾਟ ਆਈ ਇਹਦੀ, ਦੇਖ ਲਓ ਐਡੀ ਫਾਟ ਦੇ ਕੇ ਜਾਂਦਾ ਤੇ ਦਸ ਦਸ ਦੀ ਸਪੀਡ ਸ਼ੋਅ ਕਰਦਾ ਇਹ। ਜੇ ਮੈਂ ਤੁਹਾਨੂੰ ਇਹਦੀ ਜਗ੍ਹਾ ਕੋਈ ਹੋਰ ਟਰੈਕਟਰ ਲਾ ਕੇ ਦਿਖਾਵਾਂ ਨਾ, ਤਵੀਆਂ ਤਵੀਆਂ ਆਪਾਂ ਇੱਥੇ ਖੋਲ੍ਹਦੇ ਨੇ, ਮੈਂ ਤੁਹਾਨੂੰ ਟਰੈਕਟਰ ਲਿਆ ਕੇ ਦਿਖਾਵਾਂ। ਆਹ ਟਰੈਕਟਰ ਆਹ ਵੀ ਵਧੀਆ ਟਰੈਕਟਰ ਹੈ ਇਹ ਵਾਲੇ, ਮੈਂ ਦਿਖਾਉਣਾ ਤੁਹਾਨੂੰ। ਅੱਜ ਜੋਰੇ ਦੇਖਦੇ ਕਿਹੜਾ ਟਰੈਕਟਰ 'ਚ ਜ਼ਿਆਦਾ ਜ਼ੋਰ ਹੈ, ਠੀਕ ਹੈ। ਇਹਦਾ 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 ਹੁਣ ਜਲੂਸ ਨਿਕਲਦਾ ਦੇਖੋ ਟਰੈਕਟਰ ਦਾ ਇਹ ਵਾਲੇ ਦਾ, ਠੀਕ ਹੈ ਜੀ। ਹੋਰ ਦੇਖ ਲਿਓ, ਮੈਂ ਉੱਪਰ ਕਰ ਦੇਣਾ, ਚਲੋ ਸੇਮ ਤਵੀਆਂ ਆ, ਸਾਰਾ ਕੁਝ ਸੇਮ ਹੈ। ਸਪੀਡ ਚੈੱਕ ਕਰਿਓ ਮਾੜੀ ਜੀ, ਚਾਰ ਦੀ ਸਪੀਡ ਹੈ, ਚਾਰ ਦੀ। ਰੁਕ ਜਾ ਰੁਕ ਜਾ, ਹਜੇ ਮੈਂ ਇੱਕ ਟਰੈਕਟਰ ਹੋਰ ਲੈ ਕੇ ਆਉਣਾ। ਓਕੇ, ਇਹਨੂੰ ਛੱਡ ਦਿਓ ਇੱਥੇ, ਖੋਲਤਾ ਇਹਨੇ, ਇਹਨੂੰ ਸਾਈਡ ਤੇ ਲਾ ਦਿਓ ਆਪਾਂ। ਆਹ ਦੋ ਟਰੈਕਟਰ ਵਰਤ ਲਿਆ ਆਪਾਂ, ਠੀਕ ਹੈ। ਤੇ ਮੈਂ ਤੁਹਾਨੂੰ ਹੋਰ ਦਿਖਾ, ਆਹ ਖੜਾ, ਮਤਲਬ ਇਹ ਵੀ ਇਹ ਸੈਕਿੰਡ ਸਭ ਤੋਂ ਬੜਾ ਟਰੈਕਟਰ ਹੈ ਇਹ। ਇਹ ਵੀ ਕਿਤੇ ਨਾ ਕਿਤੇ ਟਰੈਕਟਰ ਇਹ ਵੀ ਬੜਾ ਆਈ ਆ, ਦੇਖ ਲਓ ਟਰੈਕਟਰ ਮਾੜਾ ਨਹੀਂ ਹੈਗਾ, ਵੇਟ ਬੂਟ ਪਾ ਕੇ ਵੀ ਬਹੁਤ ਸੋਹਣਾ ਜਾਂਦਾ ਟਰੈਕਟਰ ਅੱਗੇ ਪੈ ਗਿਆ। ਓਕੇ, ਤੇ ਇਹਨੂੰ ਇਹਨੂੰ ਵੀ ਸੇਮ ਉਹੀ ਪੋਜੀਸ਼ਨ 'ਚ ਆਪਾਂ ਵਿੱਚ ਲੈ ਕੇ ਆਉਣੇ ਆਪਾਂ, ਤੇ ਲਿਫਟ ਹੈਗੇ, ਤੇ ਇਹਨੂੰ ਵੀ ਸਟਾਰਟ ਕਰਕੇ ਦੇਖ ਲੈਂਦੇ ਹਨਾ। ਚਲੋ ਇਹ ਵੀ ਦਸ ਤੇ ਜਾ ਰਿਹਾ। ਮਤਲਬ ਇਹ ਯਾਰ ਉਹ ਲਾਲ ਟਰੈਕਟਰ ਸੀਗਾ ਜਿਹੜਾ ਪਹਿਲਾਂ, ਘੱਟੋ ਘੱਟ ਦੋ ਤਿੰਨ ਦੋ ਤੋਂ ਢਾਈ ਲੱਖ ਦਾ ਫਰਕ ਹੋਣਾ ਇਹਨਾਂ ਦਾ, ਜਿੱਥੇ ਤੱਕ ਮੈਨੂੰ ਲੱਗਦਾ ਨਹੀਂ, ਲੱਖ ਦਾ ਤਾਂ ਹੈਗਾ ਹੀ ਹੈ। ਇਹ ਵੀ ਸਹੀ ਹੈ ਟਰੈਕਟਰ ਟਰਾਲੀ ਖਾਤਰ ਆਹ ਕੰਪਨੀ ਹੈ ਇਹਨਾਂ ਦੀ ਹਨਾ। ਇਹ ਟਰਾਲੀ ਨੂੰ ਵਧੀਆ ਆ, ਇਹ ਬੀਜਣੇ ਨੂੰ ਵਧੀਆ, ਮਸ਼ੀਨ ਬੀਜਣੇ ਨੂੰ ਵਧੀਆ, ਠੀਕ ਹੈ, ਗੱਠਾ ਬਣਾਉਣ ਦੇ ਵਿੱਚ ਵਧੀਆ ਇਹ, ਬਾਕੀ ਸਾਰਾ ਕੁਝ ਕਰਨ 'ਚ ਵਧੀਆ, ਬਸ ਕਲਟੀਵੇਟਰ ਤੇ ਜਿਹੜੇ ਪਲੌ ਹੁੰਦੇ ਆ, ਪਲੌਆਂ ਤਾਂ ਮਰ ਜਾਂਦੇ ਆ ਇਹ, ਆਪਾਂ ਆਪਣੇ ਫਾਲੇ ਕਹਿ ਦਿੰਦੇ ਇੰਡੀਆ।